ਆਓ ਦੋਸਤੋ, ਆਪਾਂ ਗੱਲ ਕਰਦੇ ਹਾਂ ਕਿ ਜਨਾਨੀ ਕੀ ਚਾਹੁੰਦੀ ਹੈ। ਇੱਕ ਵਾਰੀ ਕੋਈ ਪੁਰਾਣੀ ਗੱਲ ਹੈ, ਕੋਈ ਰਾਜਾ ਸੀ। ਰਾਜੇ ਦੇ ਦਰਬਾਰ 'ਚ ਕੋਈ ਇੱਕ ਮੁਲਜ਼ਮ ਪੇਸ਼ ਕਰਿਆ ਜਿਸ ਨੂੰ ਫਾਂਸੀ ਦੀ ਸਜ਼ਾ ਹੋਈ ਸੀ। ਮੁਲਜ਼ਮ ਨੇ ਗੁਜ਼ਾਰਿਸ਼ ਕਰੀ ਰਾਜੇ ਅੱਗੇ, ਅਪੀਲ ਕਰੀ, ਰਾਜਾ ਸਾਹਿਬ ਮੈਨੂੰ ਬਖਸ਼ ਲਓ, ਮੈਨੂੰ ਕੋਈ ਹੋਰ ਸਜ਼ਾ ਦੇ ਦਿਓ ਛੋਟੀ ਮੋਟੀ, ਫਾਂਸੀ ਨਾ ਲਾਓ। ਰਾਜਾ ਕਹਿਣ ਲੱਗਿਆ ਕੋਈ ਗੱਲ ਨਹੀਂ, ਤੈਨੂੰ ਮਾਫ ਕਰ ਦਿਆਂਗੇ, ਪਰ ਸਾਡੀ ਇੱਕ ਸ਼ਰਤ ਹੈ। ਸ਼ਰਤ ਇਹ ਹੈ ਕਿ ਐਂ ਦੱਸ ਵੀ ਜਨਾਨੀ ਕੀ ਚਾਹੁੰਦੀ ਹੈ। ਮੁਲਜ਼ਮ ਕਹਿਣ ਲੱਗਿਆ ਰਾਜਾ ਜੀ ਕੋਈ ਗੱਲ ਨਹੀਂ, ਦੱਸ ਦਿਆਂਗੇ, ਪਰ ਮੈਨੂੰ ਟਾਈਮ ਚਾਹੀਦਾ ਹੈ। ਰਾਜਾ ਕਹਿੰਦਾ ਬੋਲੋ ਕਿੰਨਾ ਟਾਈਮ ਚਾਹੀਦਾ ਹੈ? ਮੁਲਜ਼ਮ ਕਹਿਣ ਲੱਗਿਆ ਮੈਨੂੰ ਘੱਟੋ ਘੱਟ ਇੱਕ ਸਾਲ ਦਾ ਟਾਈਮ ਦਿਓ, ਮੈਂ ਤੁਹਾਨੂੰ ਇਸ ਗੱਲ ਦਾ ਨਿਤਾਰਾ ਕੱਢ ਕੇ ਦੱਸ ਦਿਆਂਗਾ ਵੀ ਜਨਾਨੀ ਕੀ ਚਾਹੁੰਦੀ ਹੈ। ਰਾਜਾ ਕਹਿਣ ਲੱਗਿਆ ਚਲੋ ਕੋਈ ਗੱਲ ਨਹੀਂ, ਤੈਨੂੰ ਇੱਕ ਸਾਲ ਦਾ ਟਾਈਮ ਦਿੱਤਾ, ਪਰ ਜੇ ਤੂੰ ਰਾਜ 'ਚੋਂ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਸਾਨੂੰ ਪਤਾ ਲੱਗਿਆ ਕੋਈ, ਜਾਂ ਤੂੰ ਕੋਈ ਹੇਰਾਫੇਰੀ ਕਰਨ ਦੀ ਕੋਸ਼ਿਸ਼ ਕੀਤੀ, ਇੱਥੋਂ ਬਚ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਤੈਨੂੰ ਅਤੇ ਤੇਰੇ ਪਰਿਵਾਰ ਨੂੰ ਸਾਰੇ ਨੂੰ ਹੀ ਕੋਹਲੂ 'ਚ ਪੀੜ ਦਿਆਂਗੇ। ਇਹ ਗੱਲ ਕਹਿ ਕੇ ਅਤੇ ਰਾਜੇ ਨੇ ਮੁਲਜ਼ਮ ਨੂੰ ਇੱਕ ਸਾਲ ਦਾ ਟਾਈਮ ਦੇ ਦਿੱਤਾ। ਜਾ ਕਹਿੰਦਾ ਤੈਨੂੰ ਇੱਕ ਸਾਲ ਦਾ ਟਾਈਮ ਦਿੱਤਾ, ਪਤਾ ਕਰਕੇ ਦੱਸ ਪੂਰੀ ਗੱਲ ਦਾ। ਉਹ ਉੱਥੋਂ ਚਲਿਆ ਜਾਂਦਾ ਹੈ। ਘਰੇ ਜਾ ਕੇ ਪਰਿਵਾਰ ਨਾਲ ਗੱਲ ਕਰਦਾ ਅਤੇ ਲੋਕਾਂ ਨੂੰ, ਸਿਆਣਿਆਂ ਨੂੰ ਪੁੱਛਦਾ ਵੀ ਇਹ ਕਿੱਦਾਂ ਹੋ ਸਕਦਾ ਵੀ ਜਨਾਨੀ ਕੀ ਚਾਹੁੰਦੀ ਹੈ, ਇਸ ਬਾਰੇ ਕੋਈ ਦੱਸ ਦੇਵੇ। ਤਾਂ ਸਾਰੇ ਲੋਕਾਂ ਨੇ ਇਸ ਗੱਲ ਦਾ ਕੋਈ ਜਵਾਬ ਨਹੀਂ ਦਿਆ। ਕਈ ਸਿਆਣਿਆਂ ਕੋਲ ਵੀ ਗਿਆ, ਕਾਫੀ ਟਾਈਮ ਨੂੰ ਲੰਘ ਗਿਆ, ਕਰਦੇ ਕਰਾਉਂਦੇ ਉਹਨੂੰ ਛੇ ਮਹੀਨੇ ਲੰਘ ਗਏ। ਉਹਨੇ ਕਿਹਾ ਨਹੀਂ ਪਾਰ ਪੈਂਦੀ, ਹੁਣ ਕਿਵੇਂ ਕਰੀਏ, ਫਾਂਸੀ ਚੜ੍ਹਨਾ ਹੀ ਪੈਣਾ ਹੈ। ਫਿਰ ਵੀ ਉਸਨੇ ਹਿੰਮਤ ਨਹੀਂ ਹਾਰੀ, ਕਿਸੇ ਹੋਰ ਸਾਧ ਕੋਲੇ ਚਲਾ ਗਿਆ, ਜੋ ਕਿ ਦੱਸ ਪਾਈ ਕਿਸੇ ਨੇ ਕਿ ਸਾਧ ਕੋਈ ਹੈਗਾ ਉੱਥੇ ਮੰਨਿਆ ਪਰਮੰਨਿਆ। ਉਹਦੇ ਕੋਲ ਜਾ ਕੇ ਪੁੱਛਣ ਲੱਗਿਆ, ਬਾਬਾ ਜੀ ਮੈਨੂੰ ਆਹ ਪ੍ਰੋਬਲਮ ਹੈ, ਮੈਨੂੰ ਇਹ ਦੱਸੋ, ਇਸ ਗੱਲ ਦਾ ਜਵਾਬ ਚਾਹੀਦਾ ਮੈਨੂੰ ਵੀ ਜਨਾਨੀ ਕੀ ਚਾਹੁੰਦੀ ਹੈ। ਸਾਧ ਕਹਿੰਦਾ ਤੂੰ ਐਂ ਕਰ, ਜੰਗਲ 'ਚ ਇੱਕ ਦੱਸਿਆ ਉਹਨੇ ਕਿ ਉੱਥੇ ਫਲਾਣੀ ਜਗ੍ਹਾ ਜਾ ਵੜ, ਉੱਥੇ ਇੱਕ ਹਵੇਲੀ ਹੈ ਪੁਰਾਣੀ, ਉਹਦੇ 'ਚ ਜਾ, ਉੱਥੇ ਤੈਨੂੰ ਤੇਰਾ ਜਵਾਬ ਮਿਲੇਗਾ। ਉਹ ਉੱਥੇ ਚਲਾ ਜਾਂਦਾ ਹੈ। ਉੱਥੇ ਜਾ ਕੇ ਜਦੋਂ ਦੇਖਦਾ ਉਹਨੂੰ ਕੋਈ ਬੰਦਾ ਉੱਥੇ ਚਮਕਦਾ ਨਹੀਂ। ਚਾਰ ਚੁਫੇਰੇ ਨਿਗਾਹ ਮਾਰਦਾ ਵੀ ਇੱਥੇ ਕੀ ਜਵਾਬ ਮਿਲੇਗਾ। ਉਹ ਨਿਰਾਸ਼ ਜਿਹਾ ਹੋ ਕੇ ਉੱਥੇ ਖੜ੍ਹ ਜਾਂਦਾ ਹੈ। ਇੰਨੇ ਇੱਕ ਪਾਸੋਂ ਆਵਾਜ਼ ਆਉਂਦੀ ਹੈ, ਕਹਿੰਦੀ ਕੀ ਲੈਣ ਆਇਆ ਇੱਥੇ? ਕਹਿੰਦਾ ਮੈਂ ਇਹੋ ਜਿਹਾ ਜਵ ਮੈਂ ਜਵਾਬ ਮੰਗਣ ਆਇਆ। ਉਹ ਕਹਿਣ ਲੱਗੀ ਕੀ ਜਵਾਬ? ਇੱਕ ਲੇਡੀ ਦੀ ਆਵਾਜ਼ ਆਉਂਦੀ ਹੈ। ਉਹ ਕਹਿੰਦਾ ਮੈਂ ਇਹ ਚਾਹੁੰਦਾ, ਇਹ ਜਵਾਬ ਮੰਗਣ ਆਇਆ ਕਿ ਜਨਾਨੀ ਕੀ ਚਾਹੁੰਦੀ ਹੈ। ਉਹ ਕਹਿੰਦੀ ਮੈਂ ਤੇਰੇ ਸਾਹਮਣੇ ਪ੍ਰਗਟ ਹੁੰਦੀ ਹਾਂ। ਉਹ ਪ੍ਰਗਟ ਹੋ ਗਈ, ਕਹਿੰਦੀ ਮੈਂ ਹਾਂ ਚੁੜੇਲ।
ਜੇ ਇਹ ਜਵਾਬ ਤੈਨੂੰ ਚਾਹੀਦਾ ਹੈ, ਜਵਾਬ ਤੈਨੂੰ ਮੈਂ ਜ਼ਰੂਰ ਦੇਵਾਂਗੀ, ਪ੍ਰਸ਼ਨ ਦਾ ਉੱਤਰ ਤੈਨੂੰ ਮੈਂ ਦੇਵਾਂਗੀ, ਪਰ ਇਸ ਦੀ ਇੱਕ ਸ਼ਰਤ ਹੈ। ਉਹ ਬੰਦਾ ਕਹਿਣ ਲੱਗਾ, ਦੱਸੋ ਕੀ ਸ਼ਰਤ ਹੈ? ਚੁੜੇਲ ਕਹਿਣ ਲੱਗੀ ਕਿ ਤੈਨੂੰ ਮੇਰੇ ਨਾਲ ਸ਼ਾਦੀ ਕਰਾਉਣੀ ਪਵੇਗੀ, ਫਿਰ ਤੈਨੂੰ ਇਸ ਤੇਰੇ ਪ੍ਰਸ਼ਨ ਦਾ ਉੱਤਰ ਦੇਵਾਂਗੀ। ਉਹ ਘਬਰਾ ਕੇ ਕਹਿੰਦਾ, ਚਲੋ ਠੀਕ ਹੈ, ਮੈਂ ਤੈਨੂੰ ਦੱਸਦਾ ਹਾਂ, ਮੈਨੂੰ ਥੋੜ੍ਹੇ ਚਿਰ ਦਾ ਟਾਈਮ ਦਿਓ। ਉਹ ਕਹਿੰਦੀ, ਕੋਈ ਗੱਲ ਨਹੀਂ, ਜਾ, ਤੈਨੂੰ ਟਾਈਮ ਦਿੱਤਾ, ਜਦੋਂ ਤੇਰੀ ਮਰਜ਼ੀ ਹੋਵੇ ਉਦੋਂ ਆ ਜਾਵੀਂ। ਉਹ ਕਹਿੰਦਾ, ਠੀਕ ਹੈ। ਉਹ ਘਰੇ ਗਿਆ, ਕਿਸੇ ਨੂੰ ਇਹ ਗੱਲ ਦੱਸੀ ਨਹੀਂ, ਪਰ ਉਹ ਸੋਚਦਾ ਰਿਹਾ ਕਾਫੀ ਟਾਈਮ। ਸੋਚਦੇ ਸੋਚਦੇ ਨੂੰ ਇੱਕ ਮਹੀਨਾ ਲੰਘ ਗਿਆ। ਉਹਨੇ ਸੋਚਿਆ ਵੀ ਟਾਈਮ ਨੇੜੇ ਆ ਗਿਆ ਫਾਂਸੀ ਦਾ ਵੀ, ਅਤੇ ਜੇ ਨਾ ਗੱਲ ਦੱਸੀ ਤਾਂ ਰਾਜਾ ਤੈਨੂੰ ਫਾਂਸੀ ਚਾੜ੍ਹ ਦੇਗਾ, ਅਤੇ ਇੱਧਰ ਚੁੜੇਲ ਚੁੜੇਲ ਨਾਲ ਵਿਆਹ ਕਰਾ ਕੇ ਉਸ ਤੋਂ ਵੀ ਜ਼ਿਆਦਾ ਨਾ ਫਸ ਜਾਂ ਕਦੇ। ਫਿਰ ਉਸਨੇ ਸੋਚਿਆ, ਚਲੋ ਕੋਈ ਗੱਲ ਨਹੀਂ, ਮਰਨ ਨਾਲੋਂ ਤਾਂ ਚੰਗਾ ਹੈ ਕੀਤਾ, ਚੁੜੇਲ ਮੇਰਾ ਕੀ ਕਰੇਗੀ, ਬਾਅਦ ਜ਼ਿਆਦਾ ਤੋਂ ਜ਼ਿਆਦਾ ਤੰਗ ਹੀ ਕਰੇਗੀ। ਫਿਰ ਜਾ ਵੜਦਾ ਚੁੜੇਲ ਕੋਲੇ, ਕਹਿਣ ਲੱਗਿਆ, ਚਲੋ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਸ਼ਾਦੀ ਕਰ ਲੈਂਦਾ ਹਾਂ। ਚੁੜੇਲ ਨਾਲ ਸ਼ਾਦੀ ਕਰ ਲਈ ਉਹਨੇ। ਸ਼ਾਦੀ ਕਰਨ ਤੋਂ ਬਾਅਦ ਕੁਛ ਸਮਾਂ ਲੰਘਿਆ ਅਤੇ ਉਹਨੇ ਪੁੱਛਿਆ ਵੀ ਮੇਰੇ ਪ੍ਰਸ਼ਨ ਦਾ ਉੱਤਰ ਦਿਓ ਤੁਸੀਂ ਹੁਣ, ਤੁਸੀਂ ਕਹਿੰਦੇ ਸੀ ਤੁਹਾਡੇ ਪ੍ਰਸ਼ਨ ਦਾ ਉੱਤਰ ਮੈਂ ਦੇਵਾਂਗੀ। ਚੁੜੇਲ ਕਹਿੰਦੀ, ਹਾਂ ਮੈਂ ਦੇਵਾਂਗੀ, ਜ਼ਰੂਰ ਦੇਵਾਂਗੀ, ਦਿੰਦੀ ਕਿਉਂ ਨਹੀਂ, ਪਰ ਇੱਕ ਗੱਲ ਹੈ ਕਿ ਮੈਂ ਸ਼ਾਦੀ ਕਰਨ ਤੋਂ ਬਾਅਦ, ਕਹਿੰਦੀ, ਇੱਕ ਗੱਲ ਹੈ ਕਿ ਮੈਂ ਚੌਵੀ ਘੰਟਿਆਂ 'ਚੋਂ ਬਾਰਾਂ ਘੰਟੇ ਮੈਂ ਚੁੜੇਲ ਰਹਾਂਗੀ ਅਤੇ ਬਾਰਾਂ ਘੰਟੇ ਮੈਂ ਪਰੀ ਰਵਾਂਗੀ। ਤੁਸੀਂ ਦੱਸੋ ਵੀ ਮੈਂ ਕੀ ਬਣਾ, ਕਿਹੜੇ ਟਾਈਮ ਕੀ ਬਣਾ, ਦਿਨੇ ਪਰੀ ਬਣਾ ਜਾਂ ਰਾਤ ਨੂੰ ਪਰੀ ਬਣਾ, ਜਾਂ ਦਿਨੇ ਚੁੜੇਲ ਬਣਾ ਜਾਂ ਰਾਤ ਨੂੰ ਚੁੜੇਲ ਬਣਾ। ਕਹਿੰਦਾ, ਚਲੋ ਮੈਂ ਤੁਹਾਨੂੰ ਸੋਚ ਕੇ ਦੱਸਦਾ। ਉਹਨੇ ਫੇਰ ਮਨ 'ਚ ਸੋਚਿਆ ਵੀ ਦਿਨੇ ਚੁੜੇਲ ਬਣਾਈ ਤਾਂ ਕਿਵੇਂ ਕਰਾਂਗਾ, ਵੀ ਲੋਕ ਦੇਖਣਗੇ, ਜੇ ਰਾਤ ਨੂੰ ਚੁੜੇਲ ਬਣਾਈ ਤਾਂ ਮੈਨੂੰ ਡਰ ਲੱਗੂਗਾ ਕੋਲੇ ਬੈਠੇ ਨੂੰ। ਫਿਰ ਉਸਨੇ ਸੋਚਿਆ, ਦੁਬਾਰੇ ਗਿਆ ਉਹਦੇ ਕੋਲ, ਕਹਿੰਦੀ, ਦੱਸੋ। ਕਹਿੰਦਾ, ਜਿਹੜੀ ਤੇਰੀ ਮਰਜ਼ੀ ਹੈ ਉਹੀ ਬਣ ਜਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਚੁੜੇਲ ਬਣ ਭਾਵੇਂ ਅਤੇ ਪਰੀ ਬਣ, ਪਰ ਮੈਨੂੰ ਮੇਰੇ ਪ੍ਰਸ਼ਨ ਦਾ ਉੱਤਰ ਦੇ ਦਿਓ। ਉਹ ਕਹਿੰਦੀ, ਚਲੋ ਠੀਕ ਹੈ। ਉਹ ਚੌਵੀ ਘੰਟੇ ਹੀ ਮੁੜ ਕੇ ਪਰੀ ਬਣ ਕੇ ਰਹਿਣ ਲੱਗ ਗਈ ਅਤੇ ਉਹਨੂੰ ਸਮਝ ਆ ਗਿਆ ਕਿ ਔਰਤ ਇਹੀ ਚਾਹੁੰਦੀ ਹੈ ਕਿ ਜੋ ਉਹਦੀ ਮਰਜ਼ੀ ਕਰਾਂ, ਜੋ ਉਹਦੀ ਮਰਜ਼ੀ ਹੈ। ਉਹਨੇ ਕਹਿ ਤਾ, ਜਿਹੜੀ ਤੇਰੀ ਮਰਜ਼ੀ ਹੈ ਤੂੰ ਉਹੀ ਬਣ, ਅਤੇ ਫਿਰ ਔਰਤ ਪਰੀ ਬਣ ਗਈ, ਚੁੜੇਲ ਨਹੀਂ ਬਣੀ। ਉਸਨੂੰ ਪਤਾ ਲੱਗ ਗਿਆ ਕਿ ਔਰਤ ਨੂੰ ਆਪਦੀ ਮਰਜ਼ੀ ਕਰਨ ਦਿਓ ਅਤੇ ਔਰਤ ਖੁਸ਼ ਰਹਿੰਦੀ ਹੈ। ਉਹ ਰਾਜੇ ਦੇ ਪਾਸ ਚਲਾ ਗਿਆ, ਰਾਜਾ ਜੀ, ਤੁਹਾਡੇ ਪ੍ਰਸ਼ਨ ਦਾ ਮੈਂ ਉੱਤਰ ਲਿਆਇਆ ਹਾਂ। ਰਾਜਾ ਕਹਿੰਦਾ, ਦੱਸੋ। ਕਹਿੰਦਾ, ਜੀ ਔਰਤ ਦੀ ਜੋ ਮਰਜ਼ੀ ਹੈ ਉਹਨੂੰ ਉਹੀ ਕਰਨ ਦਿਓ, ਔਰਤ ਫਿਰ ਆਪੇ ਖੁਸ਼ ਰਹਿੰਦੀ ਹੈ।
ਤੋ ਰਾਜੇ ਨੇ ਮੁੜ ਕੇ ਉਹਨੂੰ ਮਾਫ ਕਰਤਾ ਅਤੇ ਰਾਜੇ ਨੂੰ ਵੀ ਗੱਲ ਦਾ ਪਤਾ ਲੱਗ ਗਿਆ। ਸੋ ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਤੁਸੀਂ ਇਸ ਕਹਾਣੀ ਨੂੰ ਲਾਈਕ ਕਰੋ ਅਤੇ ਕਮੈਂਟ ਕਰ ਦਿਓ ਅਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਧੰਨਵਾਦ, ਸਤਿ ਸ੍ਰੀ ਅਕਾਲ।